ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਸੁੰਦਰ ਵੀਡੀਓ, ਬਹੁਤ ਸੁੰਦਰ ਰੀਤ ਲੈ ਕੇ ਆਏ ਹਾਂ, ਜੋ ਆਪ ਜੀ ਨੂੰ ਜਦੋਂ ਆਪ ਜੀ ਗਾਓਗੇ, ਸਿੱਖੋਗੇ ਤਾਂ ਆਪ ਜੀ ਨੂੰ ਆਨੰਦ ਆਏਗਾ। ਬਹੁਤ ਹੀ ਵਿਰਾਗਮਈ ਰੀਤ ਹੈ। ਮੇਰੀ ਆਸ ਹੈ ਕਿ ਆਪ ਜੀ ਇਸ ਰੀਤ ਨੂੰ ਬਹੁਤ ਵਧੀਆ ਤਰੀਕੇ ਨਾਲ ਗਾ ਸਕੋਗੇ ਸਿੱਖ ਕੇ, ਕਿਉਂਕਿ ਬਹੁਤ ਸੌਖੀ ਰੀਤ ਹੈ। ਤਾਲ ਦਾਦਰਾ ਦੇ ਵਿੱਚ ਆਪਾਂ ਇਹਨੂੰ ਗਾ ਰਹੇ ਹਾਂ। ਰਾਗ ਭੈਰਵੀ ਹੈ। ਰਾਗ ਭੈਰਵੀ ਦੀਆਂ ਸੁਰਾਂ ਜਿਹੜੀਆਂ ਆਪ ਜੀ ਜਾਣਦੇ ਹੋ, ਰੇਗਾ ਕੋਮਲ ਲੱਗਦਾ ਹੈ ਅਤੇ ਧਾ ਨੀ ਕੋਮਲ ਲੱਗਦਾ ਹੈ। ਬੀਬੀਆਂ ਮਾਤਾਵਾਂ ਦਾ ਸਕੇਲ ਜੇ ਇੱਥੋਂ ਆਪਾਂ ਦੇਖਦੇ ਹਾਂ ਤਾਂ ਰੇ ਗਾ ਕੋਮਲ ਲੱਗਦਾ ਹੈ, ਮਾ ਪਾ ਧਾ ਕੋਮਲ ਲੱਗਦਾ ਹੈ, ਨੀ ਅਤੇ ਸਾ। ਇਹਨਾਂ ਸੁਰਾਂ ਦੇ ਉੱਤੇ ਹੀ ਇਹ ਸਾਰੀ ਰੀਤ ਹੈ। ਆਓ ਆਪਾਂ ਸ਼ੁਰੂ ਕਰਦੇ ਹਾਂ ਜੀ। ਰੀਤ ਹੈ ਤੇਰਾ ਕੀਆ ਮੀਠਾ ਲਾਗੈ, ਹਰਨਾਮ ਪਦਾਰਥ ਨਾਨਕ ਮੰਗੈ, ਜਿਸ ਨੂੰ ਕਿ ਆਪ ਜੀ ਸ਼ਹੀਦੀ ਦਿਹਾੜੇ ਮੌਕੇ ਪੜ੍ਹ ਸਕਦੇ ਹੋ। ਅੰਤਮ ਅਰਦਾਸ ਤੇ ਭੋਗ ਦੇ ਸਮਾਗਮਾਂ ਵਿੱਚ, ਸ਼ੋਕਮਈ ਸਮਾਗਮਾਂ ਵਿੱਚ ਆਪ ਜੀ ਨੂੰ ਪੜ੍ਹ ਸਕੋਗੇ। ਚੰਗੀ ਤਰ੍ਹਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਤਾਂ ਕਿ ਕੋਈ ਵੀ ਜਿਹੜਾ ਸਿਖਲਾਈ ਦਾ ਤਰੀਕਾ ਉਹ ਮਿਸ ਨਾ ਹੋਵੇ, ਕੋਈ ਵੀ ਸੁਰ ਮਿਸ ਨਾ ਹੋਵੇ। ਇਸ ਕਰਕੇ ਵੀਡੀਓ ਨੂੰ ਧਿਆਨ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਆ ਕਰੋ ਜੀ। ਆਓ ਸ਼ੁਰੂ ਕਰਦੇ ਹਾਂ। ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਸੰਗੀ ਸਾਥੀ ਸਗਲ ਤਰਾਈ।
ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ, ਤੇਰਾ ਕੀਆ ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ। ਆਓ ਜੀ, ਹੁਣ ਆਪਾਂ ਸਿੱਖਦੇ ਹਾਂ ਬੀਬੀਆਂ ਦੇ ਸਕੇਲ ਤੋਂ, ਬੱਚਿਆਂ ਦੇ ਸਕੇਲ ਤੋਂ। ਇਹ ਸ਼ਬਦ ਆਪ ਜੀ ਨੇ ਇੱਥੋਂ ਸ਼ੁਰੂ ਕਰਨਾ ਹੈ। ਬੀਬੀਆਂ, ਮਾਤਾਵਾਂ, ਭੈਣਾਂ ਤੇ ਬੱਚਿਆਂ ਨੂੰ ਬੇਨਤੀ ਹੈ। ਤੇਰਾ ਕੀਆ ਮੀਠਾ ਲਾਗੈ। ਸਰਗਮ ਕੀ ਹੈ, ਵੇਰਵੇ ਸੁਣ ਲੈਣ। ਸਾ ਰੇ ਗਾ ਰੇ ਸਾ ਨੀ ਨੀ, ਸਾ ਰੇ ਗਾ ਰੇ ਸਾ ਸਾ ਸਾ, ਸਾ ਰੇ ਗਾ ਰੇ ਸਾ ਨੀ ਨੀ, ਸਾ ਰੇ ਗਾ ਰੇ ਸਾ ਸਾ ਸਾ। ਇਹ ਹੋ ਗਈ ਅਸਥਾਈ, ਅਸਥਾਈ ਜੋੜ ਹੈ।
ਪਾ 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 ਧ ਪਾ ਮਾ ਗਾ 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 ਮ ਰੇ ਸਾ ਸਾ। ਹਰ ਨਾਮ ਪਦਾਰਥ ਨਾਨਕ ਮਾਗੈ, ਹਰ ਨਾਮ ਪਦਾਰਥ ਨਾਨਕ ਮਾਗੈ, ਤੇਰਾ ਕੀਆ ਮੀਠਾ ਲਾਗੈ।
ਉਸ ਤੋਂ ਬਾਅਦ ਆਪਾਂ ਅੰਤਰੇ ਤੇ ਆਉਂਦੇ ਹਾਂ ਜੀ। ਉੱਪਰਲੇ ਸਾ ਤੋਂ ਸ਼ੁਰੂ ਕਰਨਾ ਹੈ।
ਹਰ ਕਾ ਨਾਮ ਹਿਰਦੈ ਨਿਤ ਧਿਆਈ।
ਇੱਕ ਵਾਰੀ ਗਾ ਸ਼ੁੱਧ ਲੱਗੇਗਾ।
ਸਾ ਨੀ ਧਾ ਨੀ ਸਾ ਸਾ ਧਾ ਨੀ ਧ ਮਾ ਗਾ ਮਾ ਮਾ। ਸਾ ਨੀ ਧਾ ਨੀ ਸਾ ਸਾ ਧਾ ਨੀ ਧ ਮਾ ਗਾ ਮਾ ਮਾ। ਹਰ ਕਾ ਨਾਮ ਹਿਰਦੈ ਨਿਤ ਧਿਆਈ।
ਫਿਰ ਉਸ ਤਰ੍ਹਾਂ ਹੀ।
ਸੰਗੀ ਸਾਥੀ ਸਗਲ ਤਰਾਈ।
ਸੇਮ ਤਰੀਕੇ ਨਾਲ ਬੋਲ ਕੇ ਫਿਰ।
ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ, ਤੇਰਾ ਕੀਆ ਮੀਠਾ ਲਾਗੈ।
ਇਸ ਤਰ੍ਹਾਂ ਕਰਕੇ ਆਪ ਜੀ ਨੇ ਦੋਵੇਂ ਅੰਤਰੇ ਸ਼ਬਦ ਲਗਾ ਲੈਣੇ। ਬੜਾ ਹੀ ਪਿਆਰਾ ਸ਼ਬਦ ਹੈ, ਜਦੋਂ ਆਪ ਜੀ ਗਾਓਗੇ ਰਾਗ ਉੱਠੇਗਾ। ਅਤੇ ਉਮੀਦ ਹੈ ਕਿ ਆਪ ਜੀ ਨੂੰ ਚੈਨਲ ਦੇ ਉੱਤੇ ਚੱਲ ਰਹੀਆਂ ਵੀਡੀਓ ਸਾਰੀਆਂ ਪਸੰਦ ਆ ਰਹੀਆਂ। ਇਹ ਵੀ ਵੀਡੀਓ ਬਹੁਤ ਪਸੰਦ ਆਈ ਹੋਵੇਗੀ, ਮੈਨੂੰ ਆਸ ਹੈ ਆਪ ਜੀ ਸਿੱਖੋਗੇ ਤੇ ਜ਼ਰੂਰ ਗਾਇਨ ਕਰੋਗੇ ਜੀ। ਫਿਰ ਵੀ ਕੋਈ ਸਮੱਸਿਆ ਹੋਵੇ ਤਾਂ ਆਪ ਜੀ ਨੇ ਕਮੈਂਟ ਜ਼ਰੂਰ ਕਰਨਾ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਜਾ ਕੇ ਆਪ ਜੀ ਨੇ ਮੇਰੇ ਨੰਬਰ ਲੈ ਲੈਣੇ, ਜਿਨ੍ਹਾਂ ਨੇ ਆਨਲਾਈਨ ਕਲਾਸਿਸ ਸ਼ੁਰੂ ਕਰਨੀਆਂ ਨੇ ਉਹ ਆਪ ਜੀ ਕਾਲ ਕਰਕੇ ਟਾਈਮਿੰਗ ਆਪਣੀ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।